ਭਾਈ ਆਦਮ ਜੀ ਮਾਲਵੇ ਦੇ ਇਲਾਕੇ ਦੇ ਰਹਿਣ ਵਾਲੇ ਸਨ। ਉਹ ਇੱਕ ਸਿੱਧੂ ਜੱਟ ਸਨ ਅਤੇ ਬਠਿੰਡੇ ਦੇ ਨੇੜੇ ਇੱਕ ਪਿੰਡ ਦੇ ਵਸਨੀਕ ਸਨ। ਭਾਈ ਆਦਮ ਜੀ ਅਤੇ ਉਹਨਾਂ ਦੀ ਪਤਨੀ ਬਹੁਤ ਹੀ ਧਰਮੀ ਅਤੇ ਪ੍ਰੇਮੀ ਸੁਭਾਅ ਦੇ ਮਾਲਕ ਸਨ। ਪਰ ਉਹਨਾਂ ਦੇ ਮਨ ਵਿੱਚ ਇੱਕ ਵੱਡੀ ਚਿੰਤਾ ਸੀ। ਉਹਨਾਂ ਦੀ ਉਮਰ ਲੰਘ ਰਹੀ ਸੀ, ਪਰ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਦੁਨਿਆਵੀ ਚਿੰਤਾਵਾਂ ਤੋਂ ਮੁਕਤ ਹੋ ਕੇ ਆਤਮਿਕ ਸ਼ਾਂਤੀ ਦੀ ਭਾਲ ਵਿੱਚ ਭਾਈ ਆਦਮ ਜੀ ਅਤੇ ਆਪਣੀ ਪਤਨੀ ਸਮੇਤ ਗੁਰੂ ਰਾਮਦਾਸ ਜੀ ਦੇ ਦਰਬਾਰ ਰਾਮਦਾਸਪੁਰ ਵਿਖੇ ਆ ਹਾਜ਼ਰ ਹੋਏ। ਉਹਨਾਂ ਨੂੰ ਪੱਕਾ ਵਿਸ਼ਵਾਸ ਸੀ ਕਿ ਜੇ ਕਿਸੇ ਸੱਚੇ ਦਰ ਤੋਂ ਉਹਨਾਂ ਦੀ ਮਨੋਕਾਮਨਾ ਪੂਰੀ ਹੋ ਸਕਦੀ ਹੈ, ਤਾਂ ਉਹ ਸਿਰਫ਼ ਗੁਰੂ ਨਾਨਕ ਦੇਵ ਜੀ ਦਾ ਘਰ ਹੀ ਹੈ। ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ ਅਤੇ ਸੰਗਤ ਦੀ ਰੌਣਕ ਵੇਖ ਕੇ ਭਾਈ ਆਦਮ ਜੀ ਨੂੰ ਅਥਾਹ ਆਤਮਿਕ ਤ੍ਰਿਪਤੀ ਮਿਲੀ। ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਆਪਣਾ ਬਾਕੀ ਜੀਵਨ ਗੁਰੂ ਚਰਨਾਂ ਵਿੱਚ ਸੇਵਾ ਕਰਦਿਆਂ ਹੀ ਬਤੀਤ ਕਰਨਗੇ। ਰਾਮਦਾਸਪੁਰ ਵਿੱਚ ਟਿਕ ਕੇ ਭਾਈ ਆਦਮ ਜੀ ਨੇ ਇੱਕ ਸੇਵਕ ਦੀ ਤਰ੍ਹਾਂ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਨਿਸ਼ਕਾਮ ਸੇਵਾ ਨੂੰ ਆਪਣੇ ਜੀਵਨ ਦਾ ਧਰਮ ਬਣਾ ਲਿਆ। ਭਾਈ ਆਦਮ ਜੀ ਦਾ ਨਿੱਤ ਦਾ ਨੇਮ ਸੀ ਲੱਕੜਾਂ ਦੀ ਸੇਵਾ। ਉਹ ਹਰ ਰੋਜ਼ ਸਵੇਰ ਨੇੜਲੇ ਜੰਗਲ ਵਿੱਚ ਜਾਂਦੇ ਅਤੇ ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕਰਕੇ ਉਹਨਾਂ ਦੀਆਂ ਦੋ ਭਾਰੀ ਪੰਡਾਂ ਬਣਾਉਂਦੇ ਸਨ। ਲੰਗਰ ਲਈ ਭੇਟ। ਇੱਕ ਪੰਡ ਉਹ ਗੁਰੂ ਦੇ ਲੰਗਰ ਲਈ ਭੇਟ ਕਰ ਦਿੰਦੇ ਸਨ, ਤਾਂ ਜੋ ਸਾਰੀ ਸੰਗਤ ਲਈ ਰਸੋਈ ਵਿੱਚ ਅੱਗ ਬਾਲਣ ਦਾ ਕੰਮ ਨਿਰਵਿਘਨ ਚੱਲਦਾ ਰਹੇ। ਆਪਣਾ ਗੁਜ਼ਾਰਾ। ਦੂਜੀ ਪੰਡ ਵਿੱਚੋਂ ਕੁਝ ਹਿੱਸਾ ਵੇਚ ਕੇ ਉਹ ਆਪਣੇ ਅਤੇ ਆਪਣੀ ਪਤਨੀ ਲਈ ਦੋ ਵਕਤ ਦੇ ਆਹਾਰ ਦਾ ਪ੍ਰਬੰਧ ਕਰਦੇ ਸਨ। ਬਾਕੀ ਬਚੀਆਂ ਲੱਕੜਾਂ ਉਹ ਬੜੇ ਯਤਨ ਨਾਲ ਸੰਭਾਲ ਕੇ ਇਕੱਠੀਆਂ ਕਰਦੇ ਰਹਿੰਦੇ ਸਨ। ਉਹਨਾਂ ਨੇ ਕਦੇ ਵੀ ਆਪਣੇ ਕੋਲ ਇਕੱਠੀਆਂ ਹੋਈਆਂ ਲੱਕੜਾਂ ਦੀ ਵਰਤੋਂ ਆਪਣੇ ਨਿੱਜੀ ਕੰਮ ਜਾਂ ਸੁੱਖ ਆਰਾਮ ਲਈ ਨਹੀਂ ਕੀਤੀ।
ਉਹ ਇਹਨਾਂ ਨੂੰ ਕਿਸੇ ਖਾਸ ਲੋੜ ਲਈ ਰਾਖਵਾਂ ਸਮਝਦੇ ਸਨ। ਭਾਈ ਆਦਮ ਜੀ ਸਾਰਾ ਦਿਨ ਸੇਵਾ ਕਰਦੇ, ਸਤ ਸੰਗਤ ਵਿੱਚ ਜਾਂਦੇ ਅਤੇ ਹਰ ਕੰਮ ਨੂੰ ਨਿਮਰਤਾ ਅਤੇ ਪ੍ਰੇਮ ਨਾਲ ਕਰਦੇ। ਉਹਨਾਂ ਦੀ ਇਸ ਲਗਾਤਾਰ ਅਤੇ ਗੁਪਤ ਸੇਵਾ ਬਾਰੇ ਬਹੁਤੀ ਸੰਗਤ ਨੂੰ ਪਤਾ ਨਹੀਂ ਸੀ, ਪਰ ਗੁਰੂ ਰਾਮਦਾਸ ਜੀ ਤਾਂ ਅੰਤਰਜਾਮੀ ਸਨ। ਉਹ ਆਪਣੇ ਹਰ ਸਿੱਖ ਦੀ ਸੇਵਾ ਅਤੇ ਪ੍ਰੇਮ ਨੂੰ ਜਾਣਦੇ ਸਨ। ਇੱਕ ਵਾਰ ਦੀ ਗੱਲ ਹੈ ਕਿ ਸਰਦੀਆਂ ਦੀ ਰੁੱਤ ਸੀ ਅਤੇ ਅੰਤਾਂ ਦੀ ਕੜਾਕੇ ਦੀ ਠੰਢ ਪੈ ਰਹੀ ਸੀ। ਲਗਾਤਾਰ ਭਾਰੀ ਮੀਂਹ ਪੈਣ ਕਾਰਨ ਹੱਡ ਚੀਰਵੀਂ ਠੰਢ ਕਾਰਨ ਸੰਗਤਾਂ ਨੂੰ ਬਹੁਤ ਮੁਸ਼ਕਲ ਆ ਰਹੀ ਸੀ। ਠੰਢ ਦੇ ਬਾਵਜੂਦ ਦੇਸ ਪਰਦੇਸ ਤੋਂ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਗੁਰੂ ਰਾਮਦਾਸ ਜੀ ਦੇ ਦਰਸ਼ਨ ਅਤੇ ਸਤਸੰਗ ਸੁਣਨ ਲਈ ਰਾਮਦਾਸਪੁਰ ਆ ਪਹੁੰਚੀ। ਰਾਤ ਦਾ ਸਮਾਂ ਸੀ। ਗੁਰੂ ਘਰ ਵਿੱਚ ਆਰਾਮ ਕਰਨ ਲਈ ਠਹਿਰੀ ਹੋਈ ਸੰਗਤ ਠੰਢ ਨਾਲ ਬੁਰੀ ਤਰ੍ਹਾਂ ਕੰਬ ਰਹੀ ਸੀ। ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਨਿੱਘ ਨਹੀਂ ਮਿਲ ਰਿਹਾ ਸੀ। ਜਦੋਂ ਇਹ ਖ਼ਬਰ ਭਾਈ ਆਦਮ ਜੀ ਤੱਕ ਪਹੁੰਚੀ ਤਾਂ ਉਹਨਾਂ ਦਾ ਕੋਮਲ ਹਿਰਦਾ ਸੰਗਤ ਦੀ ਹਾਲਤ ਵੇਖ ਕੇ ਪਿਘਲ ਗਿਆ। ਉਹਨਾਂ ਨੇ ਇੱਕ ਪਲ ਵੀ ਨਹੀਂ ਸੋਚਿਆ, ਜਿਸ ਲੱਕੜਾਂ ਦੇ ਭੰਡਾਰ ਨੂੰ ਉਹ ਇੰਨੇ ਸਮੇਂ ਤੋਂ ਇਕੱਠਾ ਕਰ ਰਹੇ ਸਨ, ਉਹ ਸਾਰਾ ਭੰਡਾਰ ਲੈ ਕੇ ਉਹ ਤੁਰੰਤ ਉਸ ਥਾਂ ਪਹੁੰਚ ਗਏ ਜਿੱਥੇ ਸੰਗਤ ਠਹਿਰੀ ਹੋਈ ਸੀ। ਭਾਈ ਆਦਮ ਜੀ ਨੇ ਇੱਕ ਸੇਵਕ ਦੀ ਤਰ੍ਹਾਂ ਫੁਰਤੀ ਨਾਲ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ ਅਤੇ ਉਹਨਾਂ ਦੀਆਂ ਵੱਡੀਆਂ-ਵੱਡੀਆਂ ਧੂਣੀਆਂ ਬਾਲ ਦਿੱਤੀਆਂ। ਠੰਢ ਨਾਲ ਠੁਰ-ਠੁਰ ਕਰਦੀ ਸੰਗਤ ਨੇ ਜਦੋਂ ਅੱਗ ਦਾ ਨਿੱਘ ਮਾਣਿਆ ਤਾਂ ਉਹਨਾਂ ਦੇ ਚਿਹਰਿਆਂ 'ਤੇ ਸੰਤੋਖ ਅਤੇ ਸ਼ਾਂਤੀ ਦੀ ਖੁਸ਼ੀ ਆ ਗਈ। ਸਾਰੀ ਸੰਗਤ ਨੇ ਭਾਈ ਆਦਮ ਜੀ ਦਾ ਬਹੁਤ ਧੰਨਵਾਦ ਕੀਤਾ, ਪਰ ਭਾਈ ਆਦਮ ਜੀ ਨੇ ਇਹ ਸੇਵਾ ਪੂਰੀ ਨਿਮਰਤਾ ਨਾਲ ਕੀਤੀ ਅਤੇ ਇਸ ਦਾ ਕੋਈ ਮਾਣ ਜਾਂ ਸ਼ੁਕਰਾਨਾ ਪ੍ਰਾਪਤ ਕਰਨ ਦੀ ਇੱਛਾ ਨਹੀਂ ਰੱਖੀ। ਉਹਨਾਂ ਲਈ ਸਭ ਤੋਂ ਵੱਡੀ ਖੁਸ਼ੀ ਇਹੀ ਸੀ ਕਿ ਗੁਰੂ ਜੀ ਦੀ ਸੰਗਤ ਨੂੰ ਆਰਾਮ ਅਤੇ ਨਿੱਘ ਮਿਲ ਗਿਆ। ਜਦੋਂ ਰਾਤ ਬੀਤ ਗਈ ਅਤੇ ਸਵੇਰ ਹੋਈ ਤਾਂ ਗੁਰੂ ਰਾਮਦਾਸ ਜੀ ਸੰਗਤ ਦੀ ਖ਼ਬਰ-ਸਾਰ ਲੈਣ ਲਈ ਆਰਾਮ ਘਰ ਵਿੱਚ ਪਹੁੰਚ ਗਏ। ਗੁਰੂ ਜੀ ਨੇ ਦੇਖਿਆ ਕਿ ਰਾਤ ਦੀ ਠੰਢ ਤੋਂ ਬਾਅਦ ਵੀ ਸਾਰੀ ਸੰਗਤ ਖੁਸ਼ ਅਤੇ ਪ੍ਰਸੰਨ ਚਿੱਤ ਬੈਠੀ ਹੈ। ਉਹਨਾਂ ਨੇ ਸੰਗਤ ਤੋਂ ਇਸ ਖੁਸ਼ੀ ਦਾ ਕਾਰਨ ਪੁੱਛਿਆ। ਸੰਗਤ ਨੇ ਭਾਈ ਆਦਮ ਜੀ ਦੀ ਸੇਵਾ ਅਤੇ ਰਾਤ ਨੂੰ ਲੱਕੜਾਂ ਬਾਲ ਕੇ ਉਹਨਾਂ ਦੇ ਨਿੱਘ ਦੇਣ ਦੀ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਗੁਰੂ ਰਾਮਦਾਸ ਜੀ, ਜੋ ਪਹਿਲਾਂ ਹੀ ਭਾਈ ਆਦਮ ਜੀ ਦੀ ਗੁਪਤ ਅਤੇ ਨਿਸ਼ਕਾਮ ਸੇਵਾ ਤੋਂ ਭਲੀ ਭਾਂਤ ਜਾਣੂ ਸਨ, ਇਸ ਪ੍ਰਤੱਖ ਸੇਵਾ ਤੋਂ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਭਾਈ ਆਦਮ ਜੀ ਨੂੰ ਆਪਣੇ ਪਾਸ ਬੁਲਾਇਆ। ਗੁਰੂ ਜੀ ਨੇ ਭਾਈ ਆਦਮ ਜੀ ਨੂੰ ਬਹੁਤ ਪਿਆਰ ਅਤੇ ਅਸੀਸ ਦਿੱਤੀ ਅਤੇ ਉਹਨਾਂ ਦੀ ਸੇਵਾ ਦੀ ਤਾਰੀਫ਼ ਕਰਦਿਆਂ ਕਿਹਾ, "ਭਾਈ ਆਦਮ ਜੀ, ਤੁਸੀਂ ਸੇਵਾ ਦੀ ਜੋ ਮਿਸਾਲ ਕਾਇਮ ਕੀਤੀ ਹੈ, ਉਹ ਸਿੱਖ ਲਈ ਪ੍ਰੇਰਨਾ ਸਰੋਤ ਹੈ। ਜਿਸ ਭੰਡਾਰ ਨੂੰ ਤੁਸੀਂ ਸਾਲਾਂ ਬੱਧੀ ਇਕੱਠਾ ਕੀਤਾ, ਉਸ ਨੂੰ ਸੰਗਤ ਦੇ ਸੁੱਖ ਲਈ ਇੱਕ ਪਲ ਵਿੱਚ ਨਿਛਾਵਰ ਕਰ ਦਿੱਤਾ। ਤੁਹਾਡੀ ਇਹ ਨਿਸ਼ਕਾਮ ਸੇਵਾ ਗੁਰੂ ਘਰ ਵਿੱਚ ਪ੍ਰਵਾਨ ਹੈ। ਮੰਗੋ ਭਾਈ ਆਦਮ ਜੀ, ਤੁਸੀਂ ਜੋ ਵੀ ਮੰਗੋਗੇ, ਉਹ ਗੁਰੂ ਨਾਨਕ ਦੇਵ ਜੀ ਦੇ ਦਰ ਤੋਂ ਪੂਰਾ ਹੋਵੇਗਾ।" ਭਾਈ ਆਦਮ ਜੀ, ਜੋ ਸੇਵਾ ਵਿੱਚ ਮਗਨ ਰਹਿਣ ਵਾਲੇ ਨਿਮਰ ਸਿੱਖ ਸਨ, ਪਹਿਲਾਂ ਤਾਂ ਸੰਗਦੇ ਰਹੇ ਕਿਉਂਕਿ ਉਹ ਦੋਵੇਂ ਪਤੀ-ਪਤਨੀ ਬਜ਼ੁਰਗ ਹੋ ਚੁੱਕੇ ਸਨ, ਤਾਂ ਗੁਰੂ ਜੀ ਦੇ ਅੱਗੇ ਆਪਣੀ ਬੇਨਤੀ ਕਿਵੇਂ ਕਰਨ। ਫੇਰ ਉਹਨਾਂ ਨੇ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਵੱਲ ਧਿਆਨ ਕਰਦਿਆਂ ਕਿਹਾ, "ਸੱਚੇ ਪਾਤਸ਼ਾਹ, ਮੈਂ ਇੱਕ ਗਰੀਬ ਸੇਵਕ ਹਾਂ। ਤੁਹਾਡੇ ਦਰ 'ਤੇ ਮੈਨੂੰ ਸਭ ਕੁਝ ਪ੍ਰਾਪਤ ਹੋ ਗਿਆ ਹੈ। ਮੈਨੂੰ ਆਤਮਿਕ ਸ਼ਾਂਤੀ ਮਿਲ ਗਈ ਹੈ। ਪਰ ਜੇ ਤੁਸੀਂ ਮੇਰੇ 'ਤੇ ਸੱਚਮੁੱਚ ਕਿਰਪਾ ਕਰਨੀ ਹੈ ਤਾਂ ਮੇਰੇ ਕੋਲ ਇੱਕੋ ਇੱਕ ਕਮੀ ਹੈ, ਉਹ ਇਹ ਕਿ ਮੇਰੇ ਘਰ ਕੋਈ ਔਲਾਦ ਨਹੀਂ ਹੈ। ਕਿਰਪਾ ਕਰਕੇ ਮੈਨੂੰ ਇੱਕ ਪੁੱਤਰ ਦਾ ਵਰਦਾਨ ਬਖਸ਼ੋ, ਜਿਹੜਾ ਗੁਰੂ ਘਰ ਦਾ ਸੇਵਕ ਬਣੇ। ਗੁਰੂ ਰਾਮਦਾਸ ਜੀ ਨੇ ਭਾਈ ਆਦਮ ਜੀ ਦੀ ਇੱਛਾ ਸੁਣ ਕੇ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਭਾਈ ਆਦਮ ਜੀ ਅਤੇ ਉਹਨਾਂ ਦੀ ਪਤਨੀ ਨੂੰ ਖੁਸ਼ੀ-ਖੁਸ਼ੀ ਪੁੱਤਰ ਦਾ ਵਰਦਾਨ ਬਖਸ਼ਿਆ ਅਤੇ ਫਰਮਾਇਆ, "ਜਾਓ ਭਾਈ ਆਦਮ, ਤੁਹਾਡੀ ਇੱਛਾ ਪੂਰੀ ਹੋਵੇਗੀ। ਤੁਹਾਨੂੰ ਜੋ ਪੁੱਤਰ ਪ੍ਰਾਪਤ ਹੋਏਗਾ, ਉਹ ਬੜਾ ਧਰਮੀ ਅਤੇ ਸੇਵਾਦਾਰ ਹੋਵੇਗਾ।
ਉਹ ਸਿਰਫ਼ ਤੁਹਾਡੀ ਕੁਲ ਦਾ ਹੀ ਨਹੀਂ, ਸਗੋਂ ਗੁਰੂ ਘਰ ਦਾ ਵੀ ਨਾਮ ਰੌਸ਼ਨ ਕਰੇਗਾ ਅਤੇ ਆਉਣ ਵਾਲੇ ਸਮੇਂ ਵਿੱਚ ਉਹ ਗੁਰੂ ਘਰ ਦੀਆਂ ਵੱਡੀਆਂ ਸੇਵਾਵਾਂ ਨਿਭਾਵੇਗਾ। ਗੁਰੂ ਜੀ ਨੇ ਉਹਨਾਂ ਨੂੰ ਅਸੀਸਾਂ ਦੇ ਕੇ ਉਹਨਾਂ ਦੇ ਪਿੰਡ ਵਾਪਸ ਭੇਜ ਦਿੱਤਾ। ਗੁਰੂ ਰਾਮਦਾਸ ਜੀ ਦੀ ਅਸੀਸ ਸਦਕਾ ਕੁਝ ਸਮੇਂ ਬਾਅਦ ਭਾਈ ਆਦਮ ਜੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਭਾਈ ਭਗਤੂ ਜੀ ਰੱਖਿਆ ਗਿਆ। ਗੁਰੂ ਇੱਛਾ ਅਨੁਸਾਰ ਭਾਈ ਭਗਤੂ ਜੀ ਬਹੁਤ ਹੀ ਧਰਮੀ, ਸੇਵਾ ਭਾਵਨਾ ਅਤੇ ਨਿਮਰ ਸੁਭਾਅ ਦੇ ਮਾਲਕ। ਜਵਾਨ ਹੋ ਕੇ ਭਾਈ ਭਗਤੂ ਜੀ ਨੇ ਪੰਜਵੇਂ, ਛੇਵੇਂ ਅਤੇ ਸੱਤਵੇਂ ਗੁਰੂ ਸਾਹਿਬ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਗੁਰੂ ਹਰਰਾਏ ਸਾਹਿਬ ਜੀ ਦੀ ਅਥਾਹ ਸੇਵਾ ਕੀਤੀ। ਉਹ ਗੁਰੂ ਘਰ ਦੇ ਮਹਾਨ ਸਿੱਖ ਅਤੇ ਪ੍ਰਚਾਰਕ ਬਣੇ। ਖਾਸ ਕਰਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਉਹਨਾਂ ਦੀ ਸੇਵਾ ਬਹੁਤ ਮਹੱਤਤਾ ਮਿਲੀ। ਭਾਈ ਆਦਮ ਜੀ ਨੂੰ ਗੁਰੂ ਰਾਮਦਾਸ ਜੀ ਵੱਲੋਂ ਮਿਲੀ ਅਸੀਸ ਸਦਕਾ ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਗੁਰੂ ਘਰ ਨਾਲ ਜੁੜੀ ਰਹੀ ਅਤੇ ਮਹਾਨ ਸੇਵਾਵਾਂ ਨਿਭਾਉਂਦੀ ਰਹੀ। ਭਾਈ ਆਦਮ ਜੀ ਦੀ ਇਹ ਸਾਖੀ ਨੇ ਇਹ ਸਾਬਤ ਕਰ ਦਿੱਤਾ ਕਿ ਨਿਸ਼ਕਾਮ ਸੇਵਾ ਅਤੇ ਪੂਰਨ ਸਮਰਪਣ ਹੀ ਗੁਰੂ ਘਰ ਦੀਆਂ ਖੁਸ਼ੀਆਂ ਅਤੇ ਬਖਸ਼ਿਸ਼ਾਂ ਪ੍ਰਾਪਤ ਕਰਨ ਦਾ ਸੱਚਾ ਮਾਰਗ ਹੈ।